ਅੱਜ ਜਿਵੇਂ ਪੂਰੇ ਪੰਜਾਬ ਦੇ ਵਿੱਚ ਅਰਵਿੰਦ ਕੇਜਰੀਵਾਜੀ ਦੀ ਦੋਹਰ ਦ੍ਰਿਸ਼ੀ ਸੋਚ ਦੀ ਵਜ੍ਹਾ ਕਰਕੇ ਭਗਵੰਤ ਮਾਨ ਜੀ ਦੀ ਰਹਿਨਮਾਈ ਦੇ ਨਾਲ ਸਮੁੱਚੇ ਪੰਜਾਬ ਦੇ ਵਿੱਚ ਬੇਤਹਾਸ਼ਾ ਵਿਕਾਸ ਚੱਲ ਰਿਹਾ ਜਿਹੜਾ ਕਿ ਹਲਕਾ ਪਿਛਲਾ ਲੰਬਾ ਸਮਾਂ ਪਛੜ ਗਿਆ ਸੀਗਾ ਅੱਜ ਸਮੁੱਚੇ ਪੰਜਾਬ ਦੇ ਵਿੱਚ ਸਿਹਤ ਔਰ ਸਿੱਖਿਆ ਦੀ ਗੱਲ ਕਰ ਲਈਏ ਤਾਂ ਵੱਡੇ ਬਦਲਾਅ ਨੇ ਜਿਹੜੇ ਉਹ ਆ ਰਹੇ ਨੇ ਅੱਜ ਆਪਾਂ ਵੱਡੀ ਗਿਣਤੀ ਦੇ ਵਿੱਚ ਮੇਰੇ ਕਿਸਾਨ ਭਰਾ ਭਰਾ ਬੈਠੇ ਨੇ ਅੱਜ ਆਪਾਂ țeਲਾਂ ਤੇ ਮੋਗਿਆਂ ਦੇ ਰਾਹੀਂ ਪਾਣੀ ਪਹੁੰਚਾਉਣ ਦੀ ਗੱਲ ਕਰ ਲਈਏ ਉਹ ਅੱਜ ਪੂਰੇ ਪੰਜਾਬ ਦੇ ਵਿੱਚ ਆ ਜਿਹੜੀਆਂ ਪਿਛਲੀਆਂ ਸਰਕਾਰਾਂ ਵਾਲੇ ਨੇ ਇਹ ਤਾਂ ਐਸਵਾਈਐਫ ਦੇ ਨਾਂ ਤੇ ਉਹੀ ਲੋਕਾਂ ਨੂੰ ਲੜਾਈ ਗਏ ਮਰਾਈ ਗਏ ਪਾਣੀ ਤਾਂ ਪਹਿਲਾਂ ਵੀ ਸੀਗਾ ਅੱਜ ਵੀ țeਲਾਂ ਤੇ ਸਿਖਰਲੇ ਅਖੀਰਲੇ ਖੇਤਾਂ ਨੂੰ ਪਾਣੀ ਪਹੁੰਚਣ ਲੱਗਿਆ ਪਾਣੀ ਤਾਂ ਨਹੀਂ ਸਰਕਾਰ ਨੇ ਪੈਦਾ ਕਰਤਾ ਪਾਣੀ ਤਾਂ ਪਹਿਲਾਂ ਵੀ ਸੀਗਾ ਪਰ ਚੁੱਪਚਪੀ ਤੇ ਸਮਝੌਤੇ ਆਂਦੇ ਰਹੇ ਹੀ ਰਾਜਸਥਾਨ ਨੂੰ ਵੀ ਜਾਈ ਜਾਂਦਾ ਸੀਗਾ ਹਰਿਆਣੇ ਨੂੰ ਵੀ ਜਾਈ ਜਾਂਦਾ ਸੀਗਾ ਪਰ ਇਹਨਾਂ ਲੋਕਾਂ ਨੇ ਚੁੱਪ ਵੱੱਟੀ ਹੋਈ ਸੀਗੀ ਤੇ ਲੋਕਾਂ ਨੂੰ ਲੜਾਈ ਜਾਂਦੇ ਸੀ ਐਸਵਾਈਐਲ ਦੇ ਪਾਣੀਆਂ ਦੇ ਨਾਂ ਦੇ ਉੱਪਰ ਤੇ ਅੱਜ ਉਹੀ ਜਿਹੜਾ 21% ਪਾਣੀ ਪਹਿਲਾਂ ਜਾਂਦਾ ਸੀਗਾ ਖੇਤਾਂ ਨੂੰ ਖਾਲਾਂ ਦੇ ਜ਼ਰੀਏ ਨਹਿਰੀ ਪਾਣੀ ਅੱਜ ਉਹ 70-75% ਤੇ ਪਹੁੰਚ ਗਿਆ ਤੇ ਆਉਣ ਵਾਲੇ ਢੂੜ ਸਾਲ ਨੂੰ 95% ਤੇ ਪਹੁੰਚ ਜਾਊਗਾ ਆ ਹੁੰਦੀ ਆ ਰੇ ਸਰਕਾਰਾਂ ਮੇਰੇ ਵੀਰੋ ਪਤੀ ਪਹਿਲਾਂ ਕਹਿੰਦੇ ਜੀ 8 ਘੰਟੇ ਦਵਾਂਗੇ ਸਾਰੀ ਸਾਰੀ ਰਾਤ ਸੱਪਾਂ ਦੀਆਂ ਸੜੀਆਂ ਮੱਧ ਦੇ ਖੇਤਾਂ ਦੀਆਂ ਮੱਟਾਂ ਦੇ ਉੱਪਰ ਫਿਰਦੇ ਹੁੰਦੇ ਸੀਗੇ ਮੇਰੇ ਕਿਸਾਨ ਵੀਰ ਸਾਡੇ ਸੀਰੀ ਪਾਲੀ ਭਰਾ ਤੇ ਅੱਜ ਝੋਨੇ ਮੋਟਰਾਂ ਬੰਦ ਕਰਕੇ ਲੱਗਣ ਲੱਗੇ ਕਿ ਨਹੀਂ ਲੱਗੇ ਜੀ ਤੇ ਹੁਣ ਜੇ ਇਹ ਕੰਮ ਹੁਣ ਹੋ ਸਕਦਾ ਤੇ ਪਹਿਲਾਂ ਕਿਉਂ ਨਾ ਹੋਇਆ ਉਹੀ ਮੋਟਰਾਂ ਉਹੀ ਤਾਰਾਂ ਉਹੀ ਖੰਭੇ ਉਹੀ ਟਰਾਂਸਫਾਰਮਰ ਉਹੀ ਗ੍ਰਿਡ ਉਹੀ ਕਿਸਾਨ ਵੀਰ ਉਹੀ ਬਿਜਲੀ ਬੋਰਡ ਜੇ ਹੁਣ ਹੋ ਗਿਆ ਪਹਿਲੇ ਇੰਨੇ ਸਾਲ ਕਿਉਂ ਨਾ ਹੋਇਆ ਇਸੇ ਤਰੀਕੇ ਦੇ ਨਾਲ ਤਕਰੀਬਨ 55000 ਨੌਕਰੀਆਂ ਬਿਨਾ ਪੈਸਿਆਂ ਤੋਂ ਬਿਨਾ ਸਵਾਰਸ਼ਾ ਤੋਂ ਕੱਲਾ ਬੱਚਿਆਂ ਦੀ ਮਿਹਨਤ ਉਹਨਾਂ ਦੀ ਕਾਬਲੀਅਤ ਦੇ ਸਿਰ ਤੇ ਉਹ ਦਿੱਤੀਆਂ ਤੇ ਅੱਜ ਤੱਕ ਕੋਈ ਸਰਕਾਰ ਨਹੀਂ ਸੀ ਜਿਨੇ ਇਹਨੇ ਦਿੱਤੀਆਂ ਹੁਣ ਪਹਿਲਾਂ ਏਡੇ ਏਡੇ ਥੈਲੇ ਝੋਲੇ ਲੱਗਦੇ ਸੀਗੇ ਨੌਕਰੀਆਂ ਲੈਣ ਦੇ ਲਈ ਸੋ ਮੇਰੇ ਵੀਰੋ ਅਸੀਂ ਇਹ ਮੰਨ ਕੇ ਚੱਲਦੇ ਹਾਂ ਕਿ ਜਦੋਂ ਨੀਅਤ ਸਾਫ਼ ਹੋਵੇ ਨੀਤੀ ਸਾਫ਼ ਹੋਵੇ ਤੇ ਪ੍ਰਮਾਤਮਾ ਸੱਚੇ ਪਾਸ਼ਾ ਬਾਬਾ ਨਾਨਕ ਵੀ ਭਾਗ ਲਾਉਂਦਾ ਤੇ ਅੱਜ ਉਸੇ ਨੀਤ ਨੂੰ ਭਾਗ ਨੇ ਉਹ ਲੱਗ ਰਹੇ ਨੇ ਅਸੀਂ ਕੋਈ ਕੋਈ ਬਹੁਤੇ ਉੱਪਰੋਂ ਨਹੀਂ ਉੱਤਰ ਕੇ ਆਏ ਹੋਏ ਪਰ ਕਿਉਂਕਿ ਬਾਬੇ ਨਾਨਕ ਨੇ ਸੱਚੇ ਪਾਸ਼ਾ ਨੀਅਤ ਸਾਰੀ ਸਾਰੀ ਟੀਮ ਨੂੰ ਸਾਫ਼ ਦਿੱਤੀ ਹੈ ਇਸ ਕਰਕੇ ਕੰਮ ਆਪਣੇ ਆਪ ਹੁੰਦੇ ਨੇ ਕਿਉਂਕਿ ਨੀਅਤ ਸਾਫ਼ ਹੈ ਤੁਹਾਡਾ ਮਾਝਾ ਗੁਰੂ ਸਾਹਿਬ ਦੀ ਪਵਿੱਤਰ ਧਰਤੀ ਦਰਬਾਰ ਸਾਹਿਬ ਦੀ ਇਹ ਪਵਿੱਤਰ ਧਰਤੀ ਬਾਬਾ ਬੁੱਢਾ ਜੀ ਦੀ ਇਹ ਪਵਿੱਤਰ ਧਰਤੀ ਔਰ ਸਹੀ ਮayne ਦੇ ਵਿੱਚ ਮੈਂ ਸਮਝਦਾ ਕਿ ਜੋ ਗੁਰੂ ਸਾਹਿਬ ਨੇ ਸਿਧਾਂਤ ਦਿੱਤਾ ਸੀ ਮੀਰੀ ਔਰ ਪੀਰੀ ਦਾ ਉਹਨੂੰ ਪੂਜਣ ਵਾਲੀ ਉਹਨੂੰ ਨਤਮਸਤਕ ਹੋਣ ਵਾਲੀ ਧਰਤੀ ਹੈ ਇਹ ਇੱਥੇ ਜਿੱਥੇ ਜਿੱਥੇ ਬਾਬਾ ਬੁੱਢਾ ਜੀ ਹੋਏ ਨੇ ਜਿੱਥੇ ਦਰਬਾਰ ਸਾਹਿਬ ਨੇ ਜਿੱਥੇ ਸਾਰੀ ਦੁਨੀਆ ਆ ਕੇ ਨਤਮਸਤਕ ਹੋਈ ਹੈ ਤੇ ਉੱਥੇ ਜੇ ਸਾਰੇ ਸਾਰੇ ਮੈਂ ਸਮਝਦਾ ਕਿ ਜਿਹੜੇ ਜਰਨੈਲ ਹੋਏ ਨੇ ਉਹਨਾਂ ਯੋਧਿਆਂ ਦੀ ਧਰਤੀ ਹੈ ਇਹ ਮਾਝਾ ਪਰ ਮੇਰੇ ਵੀਰੋ ਬੜੇ ਅਫਸੋਸ ਦੇ ਨਾਲ ਬੜੇ ਅਫਸੋਸ ਦੇ ਨਾਲ ਕਹਿਣਾ ਪੈਂਦਾ ਹੈ ਕਿ ਇਸ ਪਵਿੱਤਰ ਧਰਤੀ ਨੂੰ ਵੀ ਪਿਛਲੇ ਸਮਿਆਂ ਦੀਆਂ ਸਰਕਾਰਾਂ ਤੇ ਲੀਡਰਾਂ ਨੇ ਕਲੰਕਿਤ ਕਰ ਦਿੱਤਾ ਕਲੰਕਿਤ ਯੋਧਿਆਂ ਦੀ ਧਰਤੀ ਜਿਨ੍ਹਾਂ ਨੇ ਧਰਮ ਦੀ ਲੜਾਈ ਲੜੀ ਜਿਨ੍ਹਾਂ ਨੇ ਦੇਸ਼ ਦੀ ਲੜਾਈ ਲੜੀ ਜਿਨ੍ਹਾਂ ਨੇ ਪੰਜਾਬ ਦੀ ਤੇ ਸਮਾਜ ਦੀ ਇਨਸਾਨੀਅਤ ਦੀ ਲੜਾਈ ਲੜੀ ਤੇ ਅੱਜ ਉਸ ਧਰਤੀ ਦੇ ਨਾਂ ਤੇ ਕਦੇ ਰਾਜਨੀਤੀ ਦੀ ਗੱਲ ਚੱਲਦੀ ਹੈ ਖਰਚਿਆਂ ਤੇ ਪਰਚਿਆਂ ਦੀ ਰਾਜਨੀਤੀ ਕਦੇ ਗੱਲ ਚੱਲਦੀ ਹੈ ਕਿ ਜੀ ਇੱਥੇ ਇਹ ਤਾਂ ਧਰਤੀ ਹੋਈ ਕਲੰਕਿਤ ਕਰਤੀ ਚਿੱਟੇ ਨੇ ਔਰ ਛੇਵੇਂ ਦਰਿਆ ਨੇ ਨਸ਼ਿਆਂ ਦੇ ਨੇ ਮੈਂ ਸਮਝਦਾ ਕਿ ਇਹ ਡਿਜ਼ਰਵ ਨਹੀਂ ਕਰਦਾ ਸੀਗਾ ਇਹ ਡਿਜ਼ਰਵ ਨਹੀਂ ਕਰਦੀ ਸੀਗੀ ਇਹ ਧਰਤੀ ਇਹ ਧਰਤੀਏ ਇਲਾਕਾ ਕਿਉਂਕਿ ਗੁਰੂ ਸਾਹਿਬ ਦਾ ਇਲਾਕਾ ਇਹ ਬਹੁਤ ਵੱਧ ਕੁਝ ਡਿਜ਼ਰਵ ਕਰਦਾ ਸੀਗਾ ਪਰ ਪਿਛਲੇ ਸਮੇਂ ਦੇ ਵਿੱਚ ਕਲੰਕਿਤ ਕਰਦਾ ਮੇਰੇ ਵੀਰੋ ਮੋੜਾ ਪੈਣਾ ਸ਼ੁਰੂ ਹੋ ਗਿਆ ਮੋੜਾ ਪੈਣਾ ਸ਼ੁਰੂ ਹੋ ਗਿਆ ਆ ਪਿਛਲੇ ਸਮੇਂ ਦੇ ਵਿੱਚ ਚਾਹੇ ਤੁਸੀਂ ਜਿਵੇਂ ਮੈਂ ਕਿਹਾ ਕਿ ਪਹਿਲਾਂ 2 ਵਾਰੀ ਖੁੰਝ ਗਏ 17 ਦੇ ਵਿੱਚ ਖੁੰਝ ਗਏ ਫਿਰ 22 ਦੇ ਵਿੱਚ ਖੁੰਝ ਗਏ ਤੇ ਜਿੱਥੇ ਪੂਰੇ ਪੰਜਾਬ ਦੇ ਵਿੱਚ ਨੇਰੀ ਚੱਲਦੀ ਸੀਗੀ 22 ਦੇ ਵਿੱਚ ਉਹ ਸਮੇਂ ਵੀ ਆਪਾਂ ਖੁੰਝ ਗਏ ਤੇ ਹੁਣ ਮੈਂ ਸਮਝਦਾ ਕਿ ਸਾਥੀਓ ਮੇਰੇ ਵੀਰੋ ਪਿਛਲਾ ਭਾਂਗਾ ਟੋਟਾ ਪਿਛਲਾ ਭਾਂਗਾ ਟੋਟਾ ਪੂਰਾ ਕਰਨ ਦਾ ਸਮਾਂ ਜਿਹੜਾ ਓ ਮੇਰੇ ਵੀਰੋ ਹੁਣ ਆ ਗਿਆ ਹੁਣ ਆ ਗਿਆ ਸਮਾਂ ਉਹ ਅਸੀਂ ਪਾਰਟੀ ਨੇ ਸਰਕਾਰ ਨੇ ਆ ਆ ਦੀ ਜ਼ਿੰਮੇਵਾਰੀ ਹੈ ਜਿਹੜੀ ਆ ਵੀਰ ਤਲਵੀਰ ਜਿਆ ਨੂੰ ਹਲਕੇ ਦਾ ਸੇਵਕ ਲਾ ਕੇ ਸੇਵਾਦਾਰ ਲਾ ਕੇ ਅਸੀਂ ਪੂਰੀ ਕਰ ਦਿੱਤੀ ਹੈ ਇਹ ਤੋਂ ਮਗਰੋਂ ਜ਼ਿੰਮੇਵਾਰੀ ਹੈ ਜਿਹੜੀ ਮੇਰੇ ਵੀਰੋ ਉਹ ਤੁਸੀਂ ਆਪ ਤਿੰਨ ਨਿਭਾਉਣੀਆਂ ਤੁਸੀਂ ਲੋਕਾਂ ਨੇ ਮੇਰੇ ਵੀਰੋ ਜਰਨੈਲ ਚਾਹੀਦੇ ਨੇ ਇਥੋਂ ਜਿਹੜੇ ਲੋਕਾਂ ਲਈ ਲੜਾਈ ਲੜਨਾਂ ਜਿਹੜੇ ਲੋਕਾਂ ਦੇ ਹੱਕਾਂ ਦੇ ਲਈ ਲੜਾਈ ਲੜਨਾ ਪਰ ਜਰਨੈਲ ਆਪਦੇ ਆਪ ਨੂੰ ਮਾਝੇ ਦਾ ਜਰਨੈਲ ਉਹ ਆਪਦੇ ਆਪ ਨੂੰ ਤਗਮੇ ਤਾਂ ਬਥੇਰੇ ਦਿੰਦੇ ਰਹੇ ਪਰ ਮੈਂ ਸਮਝਦਾ ਕਿ ਬਹੁਤ ਪਛਾਣ ਤੱਕ ਦਿੱਤਾ ਉਹਨਾਂ ਲੋਕਾਂ ਨੇ ਇਸ ਇਲਾਕੇ ਨੂੰ ਗੁਰੂ ਸਾਹਿਬ ਨੇ ਇਸ ਇਲਾਕੇ ਨੂੰ ਸੋ ਮੇਰੇ ਵੀਰੋ ਮੈਂ ਤੁਹਾਡੇ ਨਾਲ ਇੱਕੋ ਹੀ ਬੇਨਤੀ ਕਰਨ ਆਇਆ ਕਿ ਸਰਕਾਰ ਵੱਲੋਂ ਪਾਰਟੀ ਵੱਲੋਂ ਜ਼ਿੰਮੇਵਾਰੀ ਤਲਵੀਰ ਜੀ ਨੂੰ ਸੁਭਾ ਦਿਤੀ ਹੈ ਸਰਕਾਰ ਦੇ ਵੀ ਪਾਰਟੀ ਦੇ ਵੀ ਅੱਜ ਤੋਂ ਸਰਕਾਰ ਵੀ ਮਜੀਠੇ ਦੇ ਵਿੱਚ ਆਈ ਨੇ ਤੇ ਪਾਰਟੀ ਦੇ ਪ੍ਰਧਾਨ ਵੀ ਇਹੀ ਨੇ ਇਹ ਤਾਂ ਅਗਲੀ ਚੋਣਵਾਰੀ ਹੈ ਜਿਹੜੀ ਅਗਲੀ ਚੋਣਵਾਰੀ ਤੁਸੀਂ ਨਵਾਉਣੀਆਂ ਨੇ ਪਰ ਕਿਉਂਕਿ ਕਿਉਂਕਿ ਲੋੜ ਹੈ ਅੱਜ ਅੱਜ ਸਮੇਂ ਦੀ ਲੋੜ ਹੈ ਕਿ ਇਸ ਪਵਿੱਤ੍ਰ ਧਰਤੀ ਨੂੰ ਇਹਦਾ ਹੱਕ ਬਣਦਾ ਸੀ ਜਿਹੜਾ ਉਹ ਆਪਾਂ ਸਾਰੇ ਨਾਲ ਮਿਲ ਕੇ ਆਪਾਂ ਦਵਾ ਸਕੀਏ ਔਰ ਮੈਂ ਸਮਝਦਾ ਕਿ ਜਦੋਂ ਸਾਰੇ ਨਾਲ ਮਿਲ ਕੇ ਇਕੱਠੇ ਹੋ ਕੇ ਇੱਕ ਮੁੱਠ ਹੋ ਕੇ ਇਕ ਜੁੱਟ ਹੋਗੇ ਆਪਾਂ ਸਾਰੇ ਚੱਲਾਂਗੇ ਤੇ ਜਰਨੈਲੀ ਹੈ ਜਿਹੜੀ ਉਹ ਪਰਚਿਆਂ ਦੀ ਨਹੀਂ ਕਰਨੀ ਉਹ ਧੱਕੇਸ਼ਾਹੀਆਂ ਦੀ ਨਹੀਂ ਕਰਨੀ ਆਪਾਂ ਆਪਾਂ ਦਿਲਾਂ ਤੇ ਰਾਜ ਕਰਨ ਵਾਲੀ ਜਰਨੈਲੀ ਜਰਨੈਲੀ ਤਲਵੀਰ ਜੀ ਉਹ ਕਰਨੀ ਹੈ ਤੇ ਜਿਹੜਾ ਇਸ ਤੋਂ ਅੱਜ ਬੜੇ ਪਲੀ ਭੰਤੀ ਅੰਦਾਜ਼ਾ ਲਗਾ ਕੇ ਮੈਂ ਇੱਥੋਂ ਜਾ ਰਿਹਾ ਸੋ ਤੁਹਾਡਾ ਮੇਰੇ ਵੀਰੋ ਸਾਰਿਆਂ ਦਾ ਦੇਵ ਦੀ ਕਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਔਰ ਮੈਂ ਉਮੀਦ ਕਰਦਾ ਮੈਂ ਮੇਰੇ ਵੀਰ ਤੁੰਸਾਹਬ ਨੂੰ ਧੰਨਵਾਦ ਸਭ ਉਹਨਾਂ ਨੂੰ ਮੈਂ ਕਈ ਵਾਰੀ ਕਿਹਾ ਉਹ ਮੈਂ ਕਿਹਾ ਮਾਜੇ ਵਾਲਿਓ ਤੁਸੀਂ ਜ਼ੋਰ ਲਾ ਦਿਓ ਸਰਕਾਰ ਤਾਂ ਡੂੜ ਸਾਲ ਨੂੰ 27 ਦੇ ਵਿੱਚ ਕੱਲੇ ਅਸੀਂ ਫੇਰ ਦੁਬਾਰਾ ਮਾਲਵੇ ਦੇ ਵਿੱਚੋਂ ਹੀ ਬਣਾ ਦਾਂਗੇ ਮਾਲਵੇ ਚ 69 ਸੀਟਾਂ ਨੇ ਤੇ 96 ਚਾਹੀਦੀਆਂ ਨੇ ਸਰਕਾਰ ਬਣਾਉਣ ਦੇ ਲਈ ਮੈਂ ਕਿਹਾ ਸਰਕਾਰ ਤਾਂ ਅਸੀਂ ਕੱਲੇ ਉੱਥੋਂ ਵੀ ਬਣਾ ਦਾਂਗੇ ਪਰ ਅਸੀਂ ਦਿਲੋਂ ਚਾਹੁੰਦੇ ਆ ਕਿ ਬਾਬਾ ਬੁੰਡਾ ਜੀ ਦੀ ਇਸ ਧਰਤੀ ਗੁਰੂ ਸਾਹਿਬ ਦੀ ਇਸ ਪਵਿੱਤਰ ਧਰਤੀ ਦਾ ਇਸ ਵਾਰ ਨਾਲੋਂ ਵੀ 25 ਚੋਂ 16 ਨੇ ਮਾਝੇ ਦੇ ਵਿੱਚੋਂ ਉਹਦੇ ਵਿੱਚ 27 ਦੇ ਵਿੱਚ 16 ਨਾਲੋਂ ਵੱਧ ਕੇ ਥੋੜਾ ਹਿੱਸਾ ਜਿਹੜਾ ਉਹ ਮਾਝੇ ਵਾਲੇ ਪੈਣਾ ਚਾਹੀਦਾ ਤਾਂ ਸਵਾਦ ਹੈ ਜੇ ਮੇਰੀ ਗੱਲਾਂ ਤੇ ਨਾਲ ਸਹਿਮਤ ਹੋ ਇੱਕ ਵਾਰ ਦੋਹੇ ਮਾਂ ਖੜੀਆਂ ਕਰਕੇ ਗੁਰਸਾਹਿਬ ਦਾ ਸਾਰੇ ਜਿਹੜਾ ਮੈਨੂੰ ਬੋਲੇ ਸੋਨਿਆ ਬਹੁਤ ਬੋਤਨਵਾਜੀ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਇੱਕ ਵਾਰ ਫੇਰ ਤੋਂ ਸਾਰੇ ਮੇਰੇ ਉਹ ਸਾਥੀ ਵੀਰ ਸਰਪੰਚ ਜਿਹੜੇ ਅੱਜ ਬਾਈ ਤਲਵੀਰ ਜੀ ਦੀ ਅਗਵਾਈ ਦੇ ਵਿੱਚ ਸਾਡੇ ਪਰਿਵਾਰ ਦੇ ਵਿੱਚ ਆਵਾਦੀ ਪਾਰਟੀ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਸਾਡੇ ਪਰਿਵਾਰ